ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਤੁਸੀਂ ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਤੁਸੀਂ ਵੀ- ਪਿਛਲੀ ਵੀਡੀਓ 'ਚ ਦੇਖਿਆ ਹੋਣਾ, ਆਪਾਂ karnataka ਨੂੰ ਆਏ ਸੀਗੇ, ਪਹੁੰਚ ਗਏ, ਮਸ਼ੀਨ ਚਲਾਤੀ। ਅੱਜ ਤਰੀਕ ਮੈਨੂੰ ਲੱਗਦਾ ਹੋ ਗਈ, ਤਰੀਕ ਦੇਖੀ ਨਹੀਂ, ਪਤਾ ਨਹੀਂ ਨੌ ਨੌ ਦਸੰਬਰ ਆ, ਪਤਾ ਨਹੀਂ ਦਸ ਦਸੰਬਰ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ। ਇਹ ਬਲੌਗ ਮੰਨ ਲਓ ਵੀ ਇੱਕ ਦਿਨ ਛੱਡ ਕੇ ਪਊਗਾ। ਇਹ ਅੱਜ ਬਣਿਆ, ਜੇ ਨੌ ਨੂੰ ਬਣਿਆ ਤਾਂ ਦਸ ਨੂੰ ਪਊਗਾ, ਜੇ ਦਸ ਨੂੰ ਬਣਿਆ ਤਾਂ ਗਿਆਰਾਂ ਨੂੰ ਪਊਗਾ। ਤੁਸੀਂ ਆਪ ਆਪਣਾ ਹਿਸਾਬ ਲਾ ਲਿਓ। ਤੇ ਮਸ਼ੀਨ ਲੈ ਕੇ ਬਾਬਿਆਂ ਦਾ ਨਾਂ ਆਪਾਂ ਚਲਾਤੀ, ਪਾਸ ਹੋ ਗਈ, ਓਕੇ ਆ ਰਿਪੋਰਟ। ਪਾਸ ਕਰਾਤੀ ਮਸ਼ੀਨ। ਸੈਟਿੰਗ ਦੱਸ ਦਿੰਦੇ, ਇੱਕ ਸੀਪਾਂ ਦੀ ਸੈਟਿੰਗ ਕਰੀ ਆ ਤੇ ਇੱਕ ਫਲੀ 'ਚ ਦਾਣਾ ਆਉਂਦਾ ਸੀ, ਆਪਾਂ ਨੇ ਵੀ ਬਾਸਕਟ ਟਾਈਟ ਕਰੀ ਆ, ਬਸ ਹੋਰ ਕੁਛ ਨਹੀਂ। ਇਹ ਸੀਪਾਂ ਦੀ ਸੈਟਿੰਗ, ਧੋਤੀਆਂ ਧੂਤੀਆਂ ਜਿਹੀਆਂ ਕੱਢ ਕੇ ਉਹ ਜਰਾ ਸਾਫ਼ ਸੂਫ ਕਰੀਆਂ, ਉਹ ਦੀਆਂ ਬੰਦ ਬੁੰਦ ਦੀਆਂ, ਉਹ ਕੋਈ ਬੰਦ ਦੀ, ਕੋਈ ਜ਼ਿਆਦਾ ਖੁੱਲੀ ਦੀ, ਕੋਈ ਉਹ ਦੀ, ਉਹਨਾਂ ਦੀ ਸੈਟਿੰਗ ਕਰਕੇ ਮਸ਼ੀਨ ਚਲਾਤੀ। ਜਿਹੜੀ ਦੂਈ ਮਸ਼ੀਨ ਆਪਣੇ ਨਾਲ ਗੁਰਦਿਆਲ ਆਈ ਦੀ, ਉਹ ਮਸ਼ੀਨ ਕੱਲ੍ਹ ਚੱਲ ਗਈ ਤੀ। ਉਹਨਾਂ ਨੇ ਪੁਲੀ ਪਾਲੀ ਕੁਛ ਨਹੀਂ ਬਦਲਣਾ, ਸਮਾਨ ਤਾਰਿਆ, ਚਲਾਤੀ। ਏਜੰਟ ਦਾ ਕਹਿੰਦਾ ਸੀ ਵੀ ਤੁਸੀਂ ਵੀ ਚਲਾਓ, ਪਰ ਆਪਾਂ ਨੇ ਬਾਈ ਚਲਾਈ ਨਹੀਂ ਮਸ਼ੀਨ। ਆਪਾਂ ਨੇ ਇੱਕ ਬਲੇਡ ਪੈਣ ਵਾਲੇ ਸੀਗੇ, ਉਹਨਾਂ ਨੇ ਕੱਲ੍ਹ ਦਸ ਪਤਾ ਨਹੀਂ ਬਾਰਾਂ ਬਲੇਡ ਟੁੱਟ ਗਏ। ਕੀ ਫਾਇ- ਕੋਈ ਫਾਇਦਾ ਨਹੀਂ ਹੈਗਾ ਖੜਤ ਪੈਣ ਦਾ। ਹੁਣ ਆਪਾਂ ਨੇ ਆਹ ਦੋ ਕਿੱਲਿਆਂ ਦਾ ਘੇਰਾ, ਮਤਲਬ ਮਸ਼ੀਨ ਚੱਲ ਰਹੀ ਆ ਵਧੀਆ। ਉਹਨਾਂ ਨੇ ਨਾ ਪੁਲੀ ਬਦਲੀ ਆ ਤੇ ਨਾ ਕੀ ਕਹਿੰਦੇ ਆ ਬਲੇਡ ਬਲੂਡ ਦੇਖੇ ਨੇ, ਜਿਵੇਂ ਜੀਰੀ 'ਚ ਚੱਲਦੇ ਸੀ ਉੱਕਣੀ ਪਾਤੇ ਉਹਨਾਂ ਨੇ, ਵੱਢਣ ਲੱਗ ਗਏ। ਉਹਨਾਂ ਦੇ ਬਲੇਡ ਟੁੱਟੇ ਬਹੁਤ ਆ। ਉਹਨਾਂ ਦੇ ਵੀ ਮੈਨੂੰ ਲੱਗਦਾ ਕੱਲ੍ਹ ਵੱਢਤੇ ਉਹਨਾਂ ਨੇ, ਦਸ ਕਿੱਲਿਆਂ ਦੇ ਏੜ ਗੇੜ 'ਚ ਵੱਢਤੇ। ਆਪਾਂ ਜਿੱਥੇ ਜਾਣਾ ਸੀਗਾ ਉੱਥੇ ਆਪਣੇ ਏਜੰਟ ਨੇ ਉੱਥੇ ਤੋਂ ਆਪਾਂ ਨੂੰ ਪੱਚੀ ਕੁ ਕਿਲੋਮੀਟਰ ਸਾਈਡ ਤੇ ਪਹਿਲਾਂ ਹੀ ਰੋਕਤਾ ਸੀਗਾ, ਉੱਥੇ ਬੰਦਾ ਹੋਣਾ ਉਹਦਾ ਕੋਈ। ਐਤਕੀ ਮਸ਼ੀਨਾਂ ਬਾਈ ਜਿੰਨੀਆਂ ਕੁ ਕਹਿ ਦੋ ਉਨੀ ਕੁ ਮਸ਼ੀਨ ਆ। ਰੇਟ ਹੁਣ ਤਾਂ ਆ ਅੱਜ ਦੇ ਦਿਨ ਜੇ ਆਪਾਂ ਚਲਾਈ ਆ, ਜਿਹੜੀ ਇਹੀ ਜੀ ਆ ਹਰ ਹਰ ਮੰਨ ਲਓ ਵੀ ਦਰਮਿਆਨੀ ਜੀ ਛੇ ਫੁੱਟ ਪੰਜ ਫੁੱਟ ਵਾਲੀ, ਉਹਦਾ ਤਾਂ ਰੇਟ ਹੈਗਾ ਬਾਈ ਬਾਰਾਂ ਸੌ ਤੇਰਾਂ ਸੌ। ਜਿਹੜੀ ਬੜੀ ਆ, ਮੰਨ ਲਓ ਵੀ ਕੈਬਨ ਤੱਕ ਆਉਂਦੀ ਆ ਜਿਹੜੀ, ਉਹਦੀ ਉਹਦਾ ਰੇਟ ਜ਼ਿਆਦਾ, ਦੋ ਤਿੰਨ ਸੌ ਰੁਪਇਆ, ਉਹੀ ਪੰਦਰਾਂ ਸੋਲਾਂ ਸੌ ਰੁਪਇਆ ਉਹਦਾ ਰੇਟ ਆ।
ਲਓ ਜੀ, ਆ ਵੱਢ ਹੋ ਗਈ ਪੌਣੇ ਦੋ ਕਿੱਲੇ। ਸਫਾਈ ਤੁਹਾਨੂੰ ਹੁਣ ਚੈੱਕ ਕਰਾ ਲੈਣੀ ਆ, ਇਹਦੇ ਵਿੱਚ ਕਚਰਾ ਹੋਊਗਾ ਜ਼ਰੂਰ। ਪਹਿਲਾ ਟੈਂਕ ਆ, ਇਹ 'ਚ ਸੈਟਿੰਗ ਸ਼ੂਟਿੰਗ ਜਿਹੜੀ ਕਰੀ ਤੀ ਉਹ ਵਿੱਚ ਹੀ ਆ ਮਾਲ ਸਾਰੇ। ਪਰਾਲੀ ਪਰੂਲੀ ਸਾਰੀ ਵਿੱਚੇ ਆ ਰਹੀ ਆ। ਆਹ ਟੈਂਕ ਸਾਫ਼ ਹੋ ਕੇ ਫੇਰ ਗੱਲ ਬਣੂਗੀ। ਲਾ ਕਰੋ ਚੈੱਕ, ਸਾਰਾ ਦਾਣਾ, ਸਾਰਾ ਲੱਲਾ ਭੱਬਾ ਵਿੱਚੇ। ਤਾਂ ਪਰਾਲੀ ਪਰੂਲੀ ਬਾਈ ਵਿੱਚੇ ਆ ਗਈ ਸਾਰੀ, ਜਿਹੜੀ ਵਿੱਚ ਟੈਂਕ ਦੇ ਪਈ ਦੀ। ਬਾਕੀ ਸਾਰਾ ਕੁਝ ਓਕੇ ਆ। ਜਿਹੜੀਆਂ ਫਲੀਆਂ ਫੁਲੀਆਂ ਇਹ ਪਹਿਲਾਂ ਆਈਆਂ ਤੀਆਂ, ਹੁਣ ਐਨ ਓਕੇ ਆ ਰਿਪੋਰਟ। ਜਦੋਂ ਹੁਣ ਅਗਲਾ ਟੈਂਕ ਕੱਢਾਂਗੇ, ਹੁਣ ਸਫਾਈ ਹੋ ਗਈ ਸਾਰੀ ਟੈਂਕ ਦੀ, ਉਹਦੇ ਬਾਅਦ ਦਿਖਾਵਾਂਗੇ ਤੁਹਾਨੂੰ। ਹੁਣ ਅੱਗੇ ਚੱਲੇ ਆ ਵੱਢਣ ਉਰੇ ਤੋਂ। ਹਜੇ ਕੰਮ ਬਾਈ ਪੂਰਾ ਨਹੀਂ ਚੱਲਿਆ, ਫਸ ਗਿਆ ਔਗਰ। ਲਓ ਜੀ, ਮਸ਼ੀਨ ਚੱਲ ਰਹੀ ਆ। ਉਹ ਔਗਰ ਦਾ ਉਹ ਸਰੀਆ ਜਿਹਾ ਫਸ ਗਿਆ ਸੀਗਾ, ਪਤਾ ਨਹੀਂ ਰਸਤੇ 'ਚ ਕੀ ਝਟਕੇ ਝੁਟਕੇ ਨਾਲ ਹੋ ਗਿਆ। ਉਹ ਸੱਟ ਮਾਰੇ ਤੇ ਚੱਲ ਚੱਲ ਪਿਆ। ਹੁਣ ਔਗਰ ਇੱਕ ਦੋ ਵਾਰ ਅੱਗੇ ਪਿੱਛੇ ਕਰਕੇ ਦੇਖਿਆ, ਠੀਕ ਚੱਲ ਰਿਹਾ। ਤੇ ਬਾਈ ਆਹ ਉਧਰ ਤੁਹਾਨੂੰ ਦੱਸਿਆ ਸੀਗਾ ਵੀ ਜਿਹੜੀ ਛੋਟੀ ਆ ਉਹਦਾ ਬਾਰਾਂ ਸੌ, ਹੁਣ ਆਹ ਕੈਬਨ ਤੱਕ ਜਾ ਰਹੀ ਆ। ਹਰ ਹਰ ਇਹਦਾ ਪੰਦਰਾਂ ਸੌ, ਸਾਢੇ ਪੰਦਰਾਂ ਸੌ, ਜਿਵੇਂ ਦੇਖਦੇ ਆ ਕਿਵੇਂ ਹਿਸਾਬ ਹੋਊਗਾ ਸ਼ਾਮ ਨੂੰ। ਆਪਾਂ ਤਾਂ ਮਿਣ ਕੇ ਦੱਸ ਦੇਣਾ, ਆਪਣਾ ਹਿਸਾਬ ਸ਼ਾਮ ਨੂੰ ਹੋਣਾ। ਕਿੱਲੇ ਆਪਾਂ ਲਿਖ ਲੈਣੇ ਵੀ ਆਹ ਇੰਨੇ ਵੱਢੇ ਆ। ਕੈਬਨ ਤੱਕ ਆਉਂਦੀ ਆ, ਦੇਖ ਲਓ। ਕਟਰ ਮੰਨ ਲਓ ਵੀ ਪੂਰਾ ਚੱਕ ਕੇ ਦੋ ਤਿੰਨ ਇੰਚ, ਦੋ ਕੁ ਇੰਚ ਰਹਿ ਜਾਂਦਾ ਉੱਪਰ ਹੋਰ ਚੱਕਣ ਨੂੰ। ਇੰਨਾ ਫੁੱਲ ਮੰਨ ਫੁੱਲੇ ਮੰਨੋ ਵੀ ਫੁੱਲ ਚੱਕ ਕੇ ਕਟਰ ਚੱਲ ਰਿਹਾ, ਮਾੜਾ ਮੋਟਾ ਹੀ ਫਰਕ ਆ ਬਸ। ਇਹੀ ਚੀਜ਼ ਦੀ ਵੱਢਦੀ ਬਈ ਵੀਹ ਪੱਚੀ ਕਿੱਲੇ, ਮਸ਼ੀਨ ਤੁਰਦੀ ਨਹੀਂ ਹੈਗੀ ਜਮਾਂ ਵੀ। ਜਿਹੜੀ ਆਪਾਂ ਪਹਿਲਾਂ ਵੱਢੀ ਉਹ 'ਚ ਮਸ਼ੀਨ ਭੱਜੀ ਫਿਰਦੀ ਸੀ, ਉਹਦਾ ਗੜਮ ਗੜਮ ਵੱਜਦੇ ਜੇ ਮਾੜਾ ਜਿਹਾ ਹਾਈ ਲਾਉਂਦੇ ਆ। ਤੇ ਇੱਕ ਇਹਨਾਂ ਨੇ ਆਹ ਪੱਲੀ ਜਿਹੀ ਬੰਨ੍ਹੀ ਵੀ, ਇਹਦਾ ਬਹੁਤ ਧਿਆਨ ਰੱਖਣਾ ਪੈਂਦਾ ਵੀ ਕਿਤੇ ਚੋਕ ਹੀ ਨਾ ਕਰ ਦੇਣਾ ਪਿੱਛੇ ਤਾਂ ਫੂਸ ਪੀਪਾਂ ਭਰਾ ਦੇਣਾ ਕਿਤੇ ਚੋਬਰ। ਇੱਕਣ ਬੋਲਦੀ ਆ ਮਸ਼ੀਨ ਕਈ ਵਾਰ, ਇੱਕੋ ਲਖਤ ਮਾਲ ਇਕੱਠਾ ਵੱਜਦਾ ਜਾ ਕੇ। ਇੱਕ ਤਾਰਾਂ ਉੱਪਰ ਓਕੇ ਰਿਪੋਰਟ, ਵਧੀਆ ਚੱਲ ਰਿਹਾ ਬਾਈ ਕੰਮ। ਜੇ ਦੇਖਾਂਗੇ ਦੂਈਆਂ ਮਸ਼ੀਨਾਂ ਕੋਲ ਜੇ ਗੇੜਾ ਵੱਜਿਆ ਜ਼ਰੂਰ ਜਾਵਾਂਗੇ, ਪਰ ਆਏਂ ਨਹੀਂ ਹੈਗਾ ਨੇੜੇ ਤੇੜੇ। ਹੁਣ ਆਪਣੀ ਜਿੱਥੋਂ ਆਪਾਂ ਰਾਤ ਖੜ੍ਹੇ ਸੀਗੇ, ਸਮਾਨ ਪਿਆ ਜਿੱਥੇ ਆਪਣਾ, ਉੱਥੇ ਤੇ ਆਪਾਂ ਘੱਟੋ ਘੱਟ ਵੀ ਸੱਤ ਕਿਲੋਮੀਟਰ ਆ ਗਏ। ਅਸੀਂ ਦੋ ਜਣਿਆਂ ਦਾ ਬਿਸਤਰਾ ਤੇ ਗੱਦੇ ਆਪਣੇ ਪਹਿਲਾਂ ਹੀ ਚੱਕ ਲਏ ਸੀ ਵੀ ਜਿੱਥੇ ਮਸ਼ੀਨ ਖੜੂਗੀ ਉੱਥੇ ਹੀ ਖੜਾਵਾਂਗੇ, ਵੀ ਲੈ ਕੇ ਨਹੀਂ ਆਉਣੀ। ਰੋਟੀ ਆਪਣੀ ਉਰੇ ਪਹੁੰਚਦੀ ਉਹ ਵੀ ਲਾਣੇਦਾਰ ਲਿਆਊਗਾ, ਜਿਵੇਂ ਵੀ ਬਣੂਗਾ ਪ੍ਰੋਗਰਾਮ ਉਹ ਦੇਖ ਲਾਂਗੇ। ਦੋ ਜਣਿਆਂ ਦੇ ਗੱਦੇ ਚੱਕ ਲਏ ਸੀ, ਮੈਂ ਆਪਣਾ ਤੇ ਡਰਾਈਵਰ ਦਾ ਬਿਸਤਰਾ ਆਪਾਂ ਚੱਕ ਲਏ। ਲਾਣੇਦਾਰ ਜੇ ਉਰੇ ਬਣਿਆ ਉਰੀ ਪੈ ਜੂਗਾ, ਜੇ ਉੱਥੇ ਜਾਣਾ ਹੋਇਆ ਤਾਂ ਉੱਥੇ ਜਿਵੇਂ ਵੀ ਬਣੂਗਾ ਪ੍ਰੋਗਰਾਮ ਦੇਖ ਲਾਂਗੇ, ਉੱਥੇ ਹੀ ਭੇਜਾਂਗੇ ਕਿਉਂਕਿ ਸੱਤ ਵਜੇ ਤਾਂ ਮਸ਼ੀਨ ਖੜ੍ਹ ਜਾਣੀ ਆ। ਰੋਟੀ ਦਾ ਢਾਬੇ ਢੂਬੇ 'ਤੇ ਚੱਲੂਗਾ ਕੰਮ, ਕਿਉਂਕਿ ਟਿਕਾਣਾ ਉਰੇ ਇੱਕ ਪੱਕਾ ਨਹੀਂ ਬਣਨਾ, ਕਦੇ ਕਿਤੇ ਕਦੇ ਕਿਤੇ। ਫਿਰ ਇੱਕ ਜਣੇ ਨੂੰ ਰੋਟੀ ਦਾ ਬਾਈ ਔਖਾ ਹੋ ਜਾਂਦਾ। ਰਾਤ ਵੀ ਬੰਦੇ ਛੇ, ਰੋਟੀ ਵੀ ਆਪੇ ਬਣਾਈ, ਸਬਜ਼ੀ ਵੀ ਆਪੇ ਬਣਾਈ। ਫਿਰ ਚਲੋ ਲਾਣੇਦਾਰ ਕਹਿੰਦਾ ਵੀ ਅੱਜ ਦਾ ਡੰਗ ਇੱਕ ਡੰਗ ਦੇਖੋ ਵੀ ਆਪਣਾ ਕਹਿ ਦਿਓ, ਫਿਰ ਭਾਈ ਆਪਣਾ ਆਪਣਾ ਕਰੋ। ਰਾਤ ਤਾਂ ਬਣਾ ਬਣਾ ਕੇ ਖਿਲਾਤੀ, ਸਬਜ਼ੀ ਬਣਾ ਲਈ ਤੀ ਬਾਈ, ਰੋਟੀਆਂ ਬਣਾ ਲਈਆਂ ਤੀਆਂ। ਬਸ ਆਹੀ ਔਖਾ ਬਾਈ, ਦੂਆ ਮ- ਮਸ਼ੀਨਾਂ ਆਪਾਂ ਇਕੱਠੀਆਂ ਕਰ ਲੈਂਦੇ ਹਾਂ, ਦੂਆ ਦੂਏ ਦੇ ਮੂੰਹ ਉਹਦੇ ਕੀ ਮੂੰਹ ਕੀ ਨਹੀਂ ਦੇਖੀ ਜਾਂਦਾ, ਦੂਆ ਦੂਏ ਦੇ ਮੂੰਹ ਕੀ ਨਹੀਂ। ਵੀ ਰੋਟੀ ਤਾਂ ਚਲੋ ਸਾਰਿਆਂ ਨੇ ਖਾਣੀ, ਜੇ ਰਲ ਮਿਲ ਕੇ ਬਣਾ ਲਾਂ ਤਾਂ ਸਭ ਤੋਂ ਵਧੀਆ। ਹੁਣ ਪਹਿਲਾਂ ਲਾਣੇਦਾਰ ਨੇ ਸਬਜ਼ੀ ਬਣਾਈ, ਉਦੋਂ ਨੀ ਕੋਈ ਲੱਗਿਆ ਨਾਲ, ਨਾ ਕੋਈ ਪਿਆਜ਼ ਕੋਈ ਲਸਣ ਕੋਈ ਤੜਕਾ ਵੀ ਬੰਦਾ ਕਰਾਏ ਦੇਵੇ ਨਾਲ, ਪਾਣੀ ਵੀ ਭਰ ਲਿਆ ਵੀ ਬੰਦਾ, ਉਹ ਵੀ ਨਹੀਂ ਲਿਆਂਦਾ ਕਿਸੇ ਨੇ ਭਰ ਕੇ, ਕਹਿ ਵੀ ਲਿਆ ਹਾਂਜੀ ਲਿਆਉਂਦੇ ਹਾਂ ਬਸ ਆਹ ਮਸ਼ੀਨ ਦਾ ਆਹ ਕਰ ਲਈਏ ਉਹ ਕਰ ਲਈਏ। ਸਬਜ਼ੀ ਬਣ ਗਈ, ਫਿਰ ਰੋਟੀ ਕਿਹਾ ਵੀ ਆਟਾ ਗੁੰਨ ਲਓ, ਕੋਈ ਨਹੀਂ ਲਵੇ ਲੱਗਿਆ ਬਾਈ, ਫਿਰ ਆਪ ਹੀ ਆਟਾ ਗੁੰਨ ਕੇ ਵੀ ਚਲੋ। ਪਹਿਲਾਂ ਨਾ ਮੂਡ ਬਣ ਗਿਆ ਵੀ ਆਪਣੀਆਂ ਜਿਹੜੀਆਂ ਖਾਣੀਆਂ ਆਪਾਂ ਪੰਜ ਸੱਤ ਵੀ ਆਪਣੀਆਂ ਬਣਾ ਲੈਂਦੇ, ਜਿਹਨੂੰ ਲੋੜ ਹੋਊ ਬਣਾ ਲੂਗਾ, ਸਬਜ਼ੀ ਬਣਾ ਲਈ। ਤੇ ਲਾਣੇਦਾਰ ਕਹਿੰਦਾ ਵੀ ਨਹੀਂ ਇੱਕ ਡੰਗ ਦੇਖ ਲਓ, ਆਹ ਕੋਈ ਲੱਗਦਾ ਨਾਲ ਤਾਂ ਠੀਕ ਆ, ਪਰ ਉਹ ਬਖਸ਼ੀਸ਼ ਮਸ਼ੀਨ ਵਾਲਾ ਲਾਣੇਦਾਰ, ਉਹ ਵੀ ਪਿਓ ਪੁੱਤੀ ਨੇ ਦੋਏ ਜਣੇ, ਉਹ ਲੱਗ ਗਿਆ ਜੀ ਨਾਲ, ਰੋਟੀਆਂ ਰਾੜੀ ਕੇ ਆਪਾਂ ਪਾਈ ਗਏ। ਚਲ ਇੰਨਾ ਕੁ ਬੰਦਾ ਕਰਾ ਦੇਵੇ ਠੀਕ ਆ ਬਾਈ, ਪਰ ਜਿਹੜੇ ਬੰਦੇ ਹੁਣ ਜਮੇ ਹੀ ਵੀ ਪਾ ਕੇ ਰੋਟੀ ਥਾਲੀ 'ਚ ਖਾਣੀ ਹੋਵਾ, ਉਹ ਗਲਤ ਗੱਲ ਆ। ਹੁਣ ਆਪਾਂ ਵੀ ਚੱਲਦੇ ਹਾਂ ਬਸ ਆਹ ਲਵਾ ਕੇ ਵੀ ਹੋਏ ਤੇ ਬਾਅਦ ਜਿੱਥੇ ਮਸ਼ੀਨ ਲੱਗੂਗੀ ਉਹ ਲਵਾ ਕੇ ਰੋਟੀ ਲਿਆਈਏ। ਇੱਕ ਵੱਜ ਚੱਲਿਆ, ਇੱਕ ਡੇਢ ਵੱਜ ਗਿਆ। ਆਹ ਲਵਾ ਦਈਏ ਜਿਹੜਾ ਅੱਧਾ ਘੰਟਾ ਲੱਗਣਾ, ਉਹਦੇ ਬਾਅਦ ਜਿੱਥੇ ਨਵੀਂ ਜਗ੍ਹਾ ਮਸ਼ੀਨ ਲੱਗੂ ਉਹ ਲਵਾ ਕੇ ਫਿਰ ਜਾਵਾਂਗੇ। ਹੁਣ ਆਹ ਗੱਦੇ ਬੰਨੇ ਹੋਏ ਆ, ਉਹ ਮੂਹਰੇ ਕੱਪੜੇ ਪਏ ਆ, ਆਹ ਕੱਪੜਾ ਖੋਲਣਾ ਸ਼ਾਮ ਨੂੰ ਕੁੱਟ ਕੇ।
ਪੂੰਛ ਵਾਲਾ ਕੱਪੜਾ, ਇਹਦਾ ਕੋਈ ਉਹ ਕੰਮ ਨਹੀਂ ਹੈਗਾ, ਇਹਨੇ ਪਾੜ ਜਾਣਾ ਜਮੇ ਉਰੇ ਹੋਰ। ਲੋ ਜੀ, ਛੇ ਸਵਾ ਛੇ ਦਾ ਟਾਈਮ ਹੋ ਗਿਆ, ਲਾਈਟਾਂ ਬਲ ਗਈਆਂ। ਚਾਰ ਕਿੱਲਿਆਂ ਦਾ ਘੇਰਾ ਆ ਵੱਢ ਕੇ ਆਪਾਂ ਮਸ਼ੀਨ ਖੜਾ ਦੇਣੀ ਆ। ਬਾਹਰ ਸੱਤ ਕੁ ਵਜੇ ਤੱਕ, ਸਾਢੇ ਸੱਤ ਵਜੇ ਤੱਕ ਮਸ਼ੀਨ ਚੱਲੂਗੀ। ਹੁਣ ਨਰਮਾਈ ਹੋਣ ਲੱਗੀ ਫਲੀ 'ਚ, ਸਲਾਬੀ ਜੀ ਹੋ ਗਈ, ਪਰ ਵੱਢ ਦਾਂਗੇ, ਕੋਈ ਚੱਕਰ ਨਹੀਂ। ਆ ਚਾਰ ਕਿੱਲੇ ਵੱਢ ਕੇ ਮੈਂ ਮਸ਼ੀਨ ਖੜਾ ਦੇਣੀ ਉਰੀ, ਉਰੀ ਆਪਾਂ ਪਾਵਾਂਗੇ, ਲਾਣੇਦਾਰ ਚਲੇ ਜਾਊਗਾ। ਰੋਟੀ ਦਾ ਦੇਖ ਲਾਂਗੇ, ਉਰੇ ਕਿਲੋਮੀਟਰ ਪਰ ਢਾਬਾ ਏ, ਜਿੱਥੇ ਰਹਿੰਦੇ ਆ ਆਪਣਾ ਸਮਾਨ ਪਿਆ ਉਹ ਸੱਤ ਅੱਠ ਕਿਲੋਮੀਟਰ ਆ, ਢਾਬੇ ਤੋਂ ਹੀ ਫੜ ਲਿਆਵਾਂਗੇ, ਲਾਣੇਦਾਰ ਉਰੀ ਦਿਖਾ ਕੇ ਚਲੇ ਜਾਊਗਾ। ਬਾਕੀ ਦੇਖਦੇ ਹਾਂ ਕਿਵੇਂ ਵੀ ਬਣੂਗਾ ਪ੍ਰੋਗਰਾਮ, ਦਿਖਾਵਾਂਗੇ ਤੁਹਾਨੂੰ। ਮਸ਼ੀਨ ਆਪਣੀ ਚੱਲ ਰਹੀ ਆ ਓਕੇ ਰਿਪੋਰਟ। ਜਿਵੇਂ ਹੁਣ ਆਹ ਏ, ਇਹ ਵਧੀਆ ਵੱਢ ਹੋ ਜਾਂਦੀ ਹੈ ਛੇਤੀ। ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦੁਪਹਿਰੇ ਦਿਖਾਈ ਆ, ਉਹ 'ਚ ਤਾਂ ਬਾਈ ਤੁਸੀਂ ਲਾ ਲਓ ਹਿਸਾਬ, ਹੁਣ ਇੱਧਰ ਵੱਢ ਕੇ ਆਏ ਆ, ਘੰਟੇ 'ਚ ਦੋ ਕਿੱਲੇ ਵੱਢ, ਨਹੀਂ ਅੱਧੇ ਘੰਟੇ 'ਚ ਦੋ ਕਿੱਲੇ ਵੱਢ ਹੋ ਗਈ। ਜਿਹੜੀ ਛੋਟੀ ਹੁੰਦੀ ਆ ਇਹਨੂੰ ਇੰਨਾ ਕੁ ਟਾਈਮ ਲੱਗਦਾ, ਤੇ ਇਹਨੂੰ ਘੰਟੇ ਕੁ 'ਚ ਵੱਢ ਹੋ ਜੂ।